ਨੇ ਕਰਵਾਤਾ ਜੀ।
ਹਾਂਜੀ।
ਕੱਲਾ ਚਾਰ ਕਰੋੜ ਰੁਪਏ ਤੁਹਾਡੇ ਪਿੰਡ ਤੇ ਲੱਗਿਆ।
ਨਹੀਂ ਸਰ, ਬਾਕੀ
ਜੇਕਰ ਮੈਂ ਵੈਸੇ ਮਜ਼ਾਕ ਮੈਂ ਕਿਹਾ ਚਾਰ ਕਰੋੜ ਦਾ ਜੇ ਆਬਾਦੀ ਨਾਲ ਕਰ ਲਓ, ਪੰਜ ਪੰਜ ਲੱਖ ਰੁਪਏ ਕਿੱਲੇ ਦੇ।
ਤੇ ਪਹਿਲਾਂ ਮੰਗੋ ਸਾਥੀ, ਅੱਜ ਵੋਟਾਂ ਨਹੀਂ ਪਵਾਉਣੀਆਂ, ਬੈਠਿਆਂ ਨੂੰ ਬਣਾ ਦੇਣਾ। ਜਿੱਦਾਂ ਸਰਪੰਚ ਬਣਾ ਦੇਣਾ ਬੈਠੇ, ਐਦਾਂ ਬੈਠਿਆਂ ਨੂੰ ਬਣਾ ਦੇਣਾ। ਮੈਂ ਕਿਹਾ ਵੋਟਾਂ ਪਾਉਣੇ ਦੀ ਲੋੜ ਹੀ ਨਹੀਂ ਜੱਟ।
ਨਾ ਇੰਨਾ ਕੰਮ ਕਦੇ ਹੋਇਆ ਨਾ ਹੋਣਾ।
ਹਾਂਜੀ ਸਰ, ਇਹ ਤਾਂ ਪੱਕੀ ਗੱਲ ਹੈ।
ਇਸ ਵਾਰੀ ਪੰਦਰਾਂ ਕਰੋੜ ਰੁਪਏ ਦੇ ਆਪਾਂ ਜਿਹੜੇ ਡੰਗੇ ਲੱਗੇ ਆ, ਛੇ ਵਜੇ ਜਾ ਜਾ ਕੇ ਅਸੀਂ ਆਪ ਚੈੱਕ ਕਰਦੇ ਸੀ, ਪਰ ਫਿਰ ਵੀ ਕੁਦਰਤ ਤੇ ਉਹਦੇ ਤੋਂ ਉੱਤੋਂ ਕੁਝ ਨਹੀਂ।
ਹਾਂਜੀ ਸਰ।
ਜਾਣੀ ਜੇ ਆਪਾਂ ਸੋਚੀਏ ਹੰਕਾਰ ਕਰੀਏ ਤਾਂ ਉਹ ਨਹੀਂ, ਉਹ ਮਾਲ ਉਹ ਪਰ ਫਿਰ ਵੀ ਅਰਦਾਸ ਹੈ ਕਿ ਬਚਾਵ ਰਵੇ, ਬਾਕੀ ਸਾਰਾ ਪੰਜਾਬ ਡੁੱਬਿਆ ਹੋਇਆ।
ਹਾਂਜੀ, ਨਹੀਂ ਸਰ, ਸਾਨੂੰ ਇਸ ਵਾਰ ਤਾਂ ਸਾਰੀ
ਪਤਾ ਕਰਦੇ ਆ, ਇੱਕ ਬੰਦਾ ਕੱਲਾ ਕੱਲਾ ਬੰਦਾ ਪੰਜ ਵੋਟਾਂ ਪਾਊਗਾ, ਕੱਲਾ ਬੰਦਾ ਤੇ ਖੜੇ ਆ। ਅਸੀਂ ਕਹਿੰਦੇ ਆ ਸੁਣੋ, ਪਹਿਲਾਂ ਵੀ ਕੀਤੀ ਸੀ ਮਦਦ ਇਹਨਾਂ ਸਾਰਿਆਂ ਨੇ, ਆਮ ਪਾਰਟੀ ਨੂੰ ਵੋਟ ਪਾਈ ਹੈ, ਦੇਖ ਹੁਣ ਨਹੀਂ ਪਾਣੀ। ਅਸੀਂ ਕਹਿੰਦੇ ਇਹਨੂੰ ਕੰਮ ਹੀ ਨਹੀਂ ਕੀਤਾ ਕੋਈ, ਜਾਂ ਕੰਮ ਹੀ ਨਹੀਂ ਕੀਤਾ।
ਗੱਲ ਸੁਣ।
ਹਾਂਜੀ।
ਪਿੱਛੇ ਮੈਂ ਥੋੜਾ ਕੀਤਾ।
ਨਹੀਂ ਨਹੀਂ, ਹੁਣ ਤੁਹਾਨੂੰ ਪਾਵਾਂਗੇ। ਹੁਣ ਤੁਸੀਂ ਤੁਸੀਂ ਆਉਣ ਗਰਾਊਂਡ ਆਓਗੇ, ਪਾਵਾਂ ਪੱਕਾ।
ਗੁਨਾਹਗਾਰ ਤਾਂ ਤੁਸੀਂ ਆ ਜੀ।
ਇਹ ਰਹਿਣਾ ਜਿਆਦੇ।
ਅਸਲੀ ਮੁਲਜ਼ਮ ਤਾਂ ਤੁਸੀਂ ਇਹ
ਨੌਕਰੀ ਕਰਦਾ।
ਝੂਠ ਨਹੀਂ।
ਉਹ ਲੋਕਾਂ ਦੇ ਮੁਲਜ਼ਮ ਤੁਸੀਂ ਐ।
ਅੱਗੇ ਫੌਜ ਚ ਹੁਣ ਪੈਨਸ਼ਨ ਆਏ।
ਬਦਲਾ ਜਾਂ ਤੇ ਬਦਲਾ।
ਅਸੀਂ ਹੁਣ ਆਏ, ਪੈਨਸ਼ਨ ਆਏ।
ਨਵਾਂ ਨੌ ਦਿਨ, ਪੁਰਾਣਾ ਸੌ ਦਿਨ।
ਪੱਕਾ ਹੀ ਪੱਕਾ, ਪੱਕਾ ਹੀ।